ਗਲੋਬਲ ਸਟਾਰ ਦਲਜੀਤ ਦੋਸਾਂਝ ਨੇ ਹਾਲ ਹੀ 'ਚ ਕੈਨੇਡਾ 'ਚ ਇਤਿਹਾਸ ਰਚਿਆ। ਅਮਰ ਸਿੰਘ ਚਮਕੀਲਾ ਫਿਲਮ 'ਚ ਚਮਕਣ ਤੋਂ ਬਾਅਦ ਦਲਜੀਤ ਨੇ ਕੈਨੇਡਾ ਦੇ ਵੈਨਕੂਵਰ ਦੀ B C place stadium ਵਿੱਚ ਖੂਬ ਧਮਾਲ ਮਚਾਈ ਹੈ। ਇਸ ਸ਼ੋਅ ਦੀ ਸਭ ਤੋਂ ਖਾਸ ਗੱਲ ਇਹ ਸੀ ਕਿ ਦਲਜੀਤ ਦੋਸਾਂਝ ਇਸ ਸਟੇਡੀਅਮ ਵਿੱਚ ਪਰਫਾਰਮ ਕਰਨ ਵਾਲੇ ਪਹਿਲੇ ਪੰਜਾਬੀ ਗਾਇਕ ਬਣ ਗਏ ਨੇ ਅਤੇ ਉਹਨਾਂ ਦੇ ਸ਼ੋਅ ਦੀਆਂ ਸਾਰੀਆਂ ਟਿਕਟਾਂ ਵੀ ਵਿਕ ਗਈਆਂ ਨੇ। ਉਹਨਾਂ ਨੇ ਪੰਜਾਬੀ ਦਾ ਮਾਣ ਵਧਾਇਆ ਅਤੇ ਉਹ ਦੁਨੀਆ ਦੇ ਹਰ ਪਾਸੇ ਤੋਂ ਉਹ ਲਗਾਤਾਰ ਤਾਰੀਫਾਂ ਹਾਸਲ ਕਰ ਰਹੇ ਨੇ। ਉਹਨਾਂ ਦੇ ਪ੍ਰਸ਼ੰਸਕ ਭਾਰਤ 'ਚ ਹੀ ਨਹੀਂ ਸਗੋਂ ਪੂਰੀ ਦੁਨੀਆ 'ਚ ਨੇ। ਦਲਜੀਤ ਨੇ ਆਪਣੀ ਸੋਸ਼ਲ ਮੀਡੀਆ ਹੈਂਡਲ ਤੇ ਇਸ ਸ਼ੋਅ ਦੀਆਂ ਝਲਕੀਆਂ ਸਾਂਝੀਆਂ ਕੀਤੀਆਂ ਨੇ। ਇਸ ਦੇ ਨਾਲ ਹੀ ਇੱਕ ਹੋਰ ਨਵੀਂ ਵੀਡੀਓ ਸਾਹਮਣੇ ਆਈ ਹੈ, ਜਿਸ 'ਚ ਉਹ CANADIAN ਮੰਤਰੀ ਗੁਰਮੀਤ ਸਾਜਨ ਨਾਲ ਨਜ਼ਰ ਆ ਰਹੇ ਨੇ। ਦਰਅਸਲ ਵੈਨਕੂਵਰ ਸ਼ੋਅ ਦੌਰਾਨ CANADIAN ਮੰਤਰੀ ਹਰਜੀਤ ਸਿੰਘ ਸੱਜਣ ਨੇ ਦਲਜੀਤ ਦੋਸਾਂਝ ਨੂੰ ਇੱਕ ਜੈਕਟ ਤੋਹਫੇ ਵਜੋਂ ਦਿੱਤੀ। ਇਸ ਤੋਂ ਪਹਿਲਾਂ ਉਹਨਾਂ ਨੇ ਇਹ ਜੈਕਟ ਖੁਦ ਪਹਿਨੀ ਅਤੇ ਫਿਰ ਦਲਜੀਤ ਦੋਸਾਂਝ ਨੂੰ ਗਿਫਟ ਕੀਤੀ। ਇਸ ਦੀ ਵੀਡੀਓ ਮੰਤਰੀ ਹਰਜੀਤ ਸਿੰਘ ਸੱਜਣ ਨੇ ਆਪਣੇ ਇੰਸਟਾਗ੍ਰਾਮ ਤੇ ਸ਼ੇਅਰ ਕੀਤੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕੈਪਸ਼ਨ 'ਚ ਲਿਖਿਆ ਕਿ ਦਲਜੀਤ ਦੋਸਾਂਝ ਆਪਣੇ ਸਟਾਈਲ ਲਈ ਜਾਣੇ ਜਾਂਦੇ ਨੇ, ਇਸ ਲਈ ਮੈਂ ਸੋਚਿਆ ਕਿ ਅਸੀਂ ਇਸ ਨੂੰ ਪੁਰਾਣੇ ਕੈਨਕਸ ਰੰਗਾਂ ਨਾਲ ਉੱਚਾ ਕਰਨਗੇ। ਇਹ ਤੁਹਾਡੇ ਤੇ ਬਹੁਤ ਵਧੀਆ ਲੱਗ ਰਿਹਾ ਹੈ। ਜ਼ਿਕਰਯੋਗ ਹੈ ਕਿ ਦਲਜੀਤ ਦੋਸਾਂਝ ਦੀ ਹਾਲ ਹੀ 'ਚ ਰਿਲੀਜ਼ ਹੋਈ ਫਿਲਮ ਅਮਰ ਸਿੰਘ ਚਮਕੀਲਾ ਲੋਕਾਂ ਦਾ ਦਿਲ ਜਿੱਤਣ 'ਚ ਸਫਲ ਰਹੀ। ਫਿਲਮ 'ਚ ਚਮਕੀਲਾ ਦੇ ਕਿਰਦਾਰ 'ਚ ਦਲਜੀਤ ਦੋਸਾਂਝ, ਅਮਰ ਸਿੰਘ ਚਮਕੀਲਾ ਕਾਫੀ ਤਾਰੀਫਾਂ ਬਟੋਰ ਰਹੇ ਨੇ। ਫਿਲਮ 'ਚ ਪਰਿਨੀਤੀ ਚੋਪੜਾ ਵੀ ਅਹਿਮ ਭੂਮਿਕਾ 'ਚ ਨਜ਼ਰ ਆ ਰਹੀ ਹੈ।
ਵੇ ਲਿੰਕ ਤੇਰੇ ਨਾਲ ਲੱਗਦੇ, ਅੱਜ ਦੇ ਨੇ ਵੱਖ ਤੁਰਦੇ ਵੀ ਆਉਂਦੇ ਨੇ ਸਾਰਿਆਂ ਨੂੰ। ਵੇ ਤੂੰ ਬਸ ਮੇਰਾ ਹੋ ਗਿਆ, ਕੋਈ ਛੋਟੀ ਗੱਲ ਥੋੜੀ ਆ। ਤੇਰੀ ਮਿਲਦੀ ਆ ਲਾਈਫ ਤੇਰੀ ਮੇਰੀ, ਲੋਕੀ ਮੇਰੇ ਹਾਸੇ ਸੁਣਦੇ, ਵੇ ਤੂੰ ਸੁਣਦਾ ਦਿਲ ਦੀ। One, two, three, four.
Global star Diljit Dosanjh ਨੇ ਹਾਲ ਹੀ 'ਚ ਕੈਨੇਡਾ 'ਚ ਇਤਿਹਾਸ ਰਚਿਆ। ਅਮਰ ਸਿੰਘ ਚਮਕੀਲਾ ਫਿਲਮ 'ਚ ਚਮਕਣ ਤੋਂ ਬਾਅਦ ਦਲਜੀਤ ਨੇ ਕੈਨੇਡਾ ਦੇ ਵੈਨਕੂਵਰ ਦੀ B C place stadium ਵਿੱਚ ਖੂਬ ਧਮਾਲ ਮਚਾਈ ਹੈ। ਇਸ ਸ਼ੋਅ ਦੀ ਸਭ ਤੋਂ ਖਾਸ ਗੱਲ ਇਹ ਸੀ ਕਿ ਦਲਜੀਤ ਦੋਸਾਂਝ ਇਸ ਸਟੇਡੀਅਮ ਵਿੱਚ ਪਰਫਾਰਮ ਕਰਨ ਵਾਲੇ ਪਹਿਲੇ ਪੰਜਾਬੀ ਗਾਇਕ ਬਣ ਗਏ ਨੇ ਅਤੇ ਉਹਨਾਂ ਦੇ ਸ਼ੋਅ ਦੀਆਂ ਸਾਰੀਆਂ ਟਿਕਟਾਂ ਵੀ ਵਿਕ ਗਈਆਂ ਨੇ। ਉਹਨਾਂ ਨੇ ਪੰਜਾਬੀ ਦਾ ਮਾਣ ਵਧਾਇਆ ਅਤੇ ਉਹ ਦੁਨੀਆ ਦੇ ਹਰ ਪਾਸੇ ਤੋਂ ਉਹ ਲਗਾਤਾਰ ਤਾਰੀਫਾਂ ਹਾਸਲ ਕਰ ਰਹੇ ਨੇ। ਉਹਨਾਂ ਦੇ ਪ੍ਰਸ਼ੰਸਕ ਭਾਰਤ 'ਚ ਹੀ ਨਹੀਂ ਸਗੋਂ ਪੂਰੀ ਦੁਨੀਆ 'ਚ ਨੇ। ਦਲਜੀਤ ਨੇ ਆਪਣੀ ਸੋਸ਼ਲ ਮੀਡੀਆ ਹੈਂਡਲ ਤੇ ਇਸ ਸ਼ੋਅ ਦੀਆਂ ਝਲਕੀਆਂ ਸਾਂਝੀਆਂ ਕੀਤੀਆਂ ਨੇ। ਇਸ ਦੇ ਨਾਲ ਹੀ ਇੱਕ ਹੋਰ ਨਵੀਂ ਵੀਡੀਓ ਸਾਹਮਣੇ ਆਈ ਹੈ, ਜਿਸ 'ਚ ਉਹ CANADIAN ਮੰਤਰੀ ਗੁਰਮੀਤ ਸਾਜਨ ਨਾਲ ਨਜ਼ਰ ਆ ਰਹੇ ਨੇ। ਦਰਅਸਲ ਵੈਨਕੂਵਰ ਸ਼ੋਅ ਦੌਰਾਨ CANADIAN ਮੰਤਰੀ ਹਰਜੀਤ ਸਿੰਘ ਸੱਜਣ ਨੇ ਦਲਜੀਤ ਦੋਸਾਂਝ ਨੂੰ ਇੱਕ ਜੈਕਟ ਤੋਹਫੇ ਵਜੋਂ ਦਿੱਤੀ। ਇਸ ਤੋਂ ਪਹਿਲਾਂ ਉਹਨਾਂ ਨੇ ਇਹ ਜੈਕਟ ਖੁਦ ਪਹਿਨੀ ਅਤੇ ਫਿਰ ਦਲਜੀਤ ਦੋਸਾਂਝ ਨੂੰ ਗਿਫਟ ਕੀਤੀ। ਇਸ ਦੀ ਵੀਡੀਓ ਮੰਤਰੀ ਹਰਜੀਤ ਸਿੰਘ ਸੱਜਣ ਨੇ ਆਪਣੇ ਇੰਸਟਾਗ੍ਰਾਮ ਤੇ ਸ਼ੇਅਰ ਕੀਤੀ। ਇਸ ਦੇ ਨਾਲ ਹੀ ਉਹਨਾਂ ਨੇ ਕੈਪਸ਼ਨ 'ਚ ਲਿਖਿਆ ਕਿ ਦਲਜੀਤ ਦੋਸਾਂਝ ਆਪਣੇ ਸਟਾਈਲ ਲਈ ਜਾਣੇ ਜਾਂਦੇ ਨੇ, ਇਸ ਲਈ ਮੈਂ ਸੋਚਿਆ ਕਿ ਅਸੀਂ ਇਸ ਨੂੰ ਪੁਰਾਣੇ ਕੈਨਕਸ ਰੰਗਾਂ ਨਾਲ ਉੱਚਾ ਕਰਨਗੇ। ਇਹ ਤੁਹਾਡੇ ਤੇ ਬਹੁਤ ਵਧੀਆ ਲੱਗ ਰਿਹਾ ਹੈ। ਜ਼ਿਕਰਯੋਗ ਹੈ ਕਿ ਦਲਜੀਤ ਦੋਸਾਂਝ ਦੀ ਹਾਲ ਹੀ 'ਚ ਰਿਲੀਜ਼ ਹੋਈ ਫਿਲਮ ਅਮਰ ਸਿੰਘ ਚਮਕੀਲਾ ਲੋਕਾਂ ਦਾ ਦਿਲ ਜਿੱਤਣ 'ਚ ਸਫਲ ਰਹੀ। ਫਿਲਮ 'ਚ ਚਮਕੀਲਾ ਦੇ ਕਿਰਦਾਰ 'ਚ ਦਲਜੀਤ ਦੋਸਾਂਝ, ਅਮਰ ਸਿੰਘ ਚਮਕੀਲਾ ਕਾਫੀ ਤਾਰੀਫਾਂ ਬਟੋਰ ਰਹੇ ਨੇ। ਫਿਲਮ 'ਚ ਪਰਿਨੀਤੀ ਚੋਪੜਾ ਵੀ ਅਹਿਮ ਭੂਮਿਕਾ 'ਚ ਨਜ਼ਰ ਆ ਰਹੀ ਹੈ।
ਵੇ ਲਿੰਕ ਤੇਰੇ ਨਾਲ ਲੱਗਦੇ, ਕੱਢਦੇ ਨੇ ਵੱਟ ਕੁੜਤੇ ਪਜਾਮੇ ਦੇ। ਸਾਰਿਆਂ ਨੂੰ ਵੇ ਤੂੰ ਬਸ ਮੇਰਾ ਹੋ ਗਿਆ, ਕੋਈ ਛੋਟੀ ਗੱਲ ਥੋੜੀ ਆ। ਤੇਰੀ ਮਿਲਦੀ ਆ ਆਈ ਤੇਰੀ ਮੇਰੀ, ਲੋਕੀ ਮੇਰੇ ਹਾਸੇ ਸੁਣਦੇ ਵੇ, ਤੂੰ ਸੁਣਦਾ ਦਿਲ ਦੀ। One, two, three, four.